ਅੰਮ੍ਰਿਤਸਰ ਹਰੀਕੇ ਜਿਹੜਾ ਨੈਸ਼ਨਲ ਹਾਈਵੇ ਆ, ਪਿੰਡ ਦੀਨਪੁਰ ਦੇ ਵਿੱਚ ਖੜੇ ਆ ਤੇ ਅੱਜ ਪੰਜਾਬ ਸਰਕਾਰ ਦਾ, ਇੱਥੋਂ ਦੇ ਜ਼ਿਲ੍ਹਾ ਪ੍ਰਸ਼ਾਸਨ ਦਾ, ਇੱਥੋਂ ਦੇ ਐਮਐਲਏ ਦਾ, ਇੱਥੋਂ ਦੇ ਟਰਾਂਸਪੋਰਟ ਮਿਨਿਸਟਰ ਦਾ ਤੇ ਨਾਲ ਨੈਸ਼ਨਲ ਹਾਈਵੇ ਦੇ ਅਧਿਕਾਰੀਆਂ ਦਾ ਪੁਤਲਾ ਫੂਕਣ ਫੂਕ ਰਹੇ ਆ, ਕਿਉਂਕਿ ਦੀਨਪੁਰ ਦੇ ਪੁਲ ਦੇ ਥੱਲੇ ਲਗਾਤਾਰ ਜਿਹੜਾ ਗੰਦਾ ਪਾਣੀ ਆ ਉਹ ਇੱਥੇ ਪੈ ਰਿਹਾ ਤੇ ਲੋਕਾਂ ਦੇ ਬੱਚੇ ਲੰਘ ਰਹੇ ਆ, ਬੁੱਢੇ ਲੰਘ ਰਹੇ ਆ ਤੇ ਪਾਣੀ ਦੇ ਵਿੱਚ ਡਿੱਗ ਰਹੇ ਆ, ਗੱਡੀਆਂ ਬੰਦ ਹੋ ਰਹੀਆਂ। ਲਗਾਤਾਰ ਇੱਕ ਸਾਲ ਤੋਂ ਇਸ ਪ੍ਰੋਜੈਕਟ ਨੂੰ ਠੀਕ ਨਹੀਂ ਕੀਤਾ ਜਾ ਰਿਹਾ। ਅਸੀਂ ਜਦੋਂ ਅੱਜ ਪੁਤਲਾ ਫੂਕ ਰਹੇ ਆ, ਨਾਲ ਹੀ ਪੰਜਾਬ ਸਰਕਾਰ ਨੂੰ ਤੇ ਨੈਸ਼ਨਲ ਹਾਈਵੇ ਦੇ ਅਧਿਕਾਰੀਆਂ ਨੂੰ ਤੇ ਇੱਥੋਂ ਦੇ ਟਰਾਂਸਪੋਰਟ ਮੰਤਰੀ ਨੂੰ ਚੇਤਾਵਨੀ ਦਿੰਦੇ ਆ ਵੀ ਇਹਦਾ ਛੇਤੀ ਤੋਂ ਛੇਤੀ ਪ੍ਰਬੰਧ ਕੀਤਾ ਜਾਵੇ। ਜੇ ਤੁਸੀਂ ਨਹੀਂ ਪ੍ਰਬੰਧ ਕਰਦੇ ਤੇ ਇਹ ਅਸੀਂ ਪਿੰਡ ਚਤਾਲਾ, ਪਿੰਡ ਦੀਨਪੁਰ ਤੇ ਹੋਰ ਜਿਹੜੇ ਪਿੰਡ ਆ ਲਾਗੇ ਪਾਸੇ ਰਸੂਲਪੁਰ, ਦੁਗਲ ਵਾਲਾ ਜਿਹੜੇ ਇਹਦੀ ਲੰਘਦੇ ਆ ਪਿੰਡ ਰੂੜੇ ਅਸਲ, ਉਹਨਾਂ ਨੂੰ ਨਾਲ ਲੈ ਕੇ ਇਹ ਰੋਡ ਪੂਰੀ ਤਰ੍ਹਾਂ ਜਾਮ ਕਰ ਦਾਂਗੇ ਤੇ ਨਾਲ ਟੋਲ ਪਲਾਜ਼ਾ ਵੀ ਪੂਰੀ ਤਰ੍ਹਾਂ ਜਾਮ ਕਰ ਦਾਂਗੇ ਜੇ ਛੇਤੀ ਤੋਂ ਛੇਤੀ ਇਹਦਾ ਪ੍ਰਬੰਧ ਨਾ ਕੀਤਾ, ਕਿਉਂਕਿ ਅਸੀਂ ਛੱਬੀ ਤਰੀਕ ਤੋਂ ਬਾਅਦ ਛੱਬੀ ਤਰੀਕ ਨੂੰ ਅਸੀਂ ਟਰੈਕਟਰ ਮਾਰਚ ਵੀ ਕਰਨੇ ਆ। ਉਹ ਤੇ ਅਸੀਂ ਪੱਕਾ ਫੈਸਲਾ ਲੈ ਕੇ ਕੀ ਕਰਨਾ ਅਗਲਾ, ਉਹਦੇ ਵਾਸਤੇ ਅਗਲੀ ਤਰੀਕ ਕੱਢ ਕੇ ਇਹ ਨੈਸ਼ਨਲ ਹਾਈਵੇ ਜਿਹੜਾ ਇਹ ਆਪਣਾ ਜਾਮ ਪੂਰੀ ਤਰ੍ਹਾਂ ਕਰਾਂਗੇ ਤੇ ਨਾਲ ਜਿਹੜਾ ਟੋਲ ਪਲਾਜ਼ਾ ਵੀ ਪੂਰੀ ਤਰ੍ਹਾਂ ਕਰ ਜਾਮ ਕਰਾਂਗੇ। ਇਸ ਕਰਕੇ ਚੇਤਾਵਨੀ ਦਿੱਤੀ ਆ, ਜੇ ਤੁਸੀਂ ਠੀਕ ਨਾ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹੀ ਸਖਤ ਐਕਸ਼ਨ ਕਰਾਂਗੇ ਤੇ ਇਹ ਪ੍ਰਬੰਧ ਕਰ ਲਓ, ਨਹੀਂ ਤਾਂ ਫੇਰ ਕੱਲ੍ਹ ਨੂੰ ਨਾ ਕਹਿਣਾ ਵੀ ਨੈਸ਼ਨਲ ਹਾਈਵੇ ਜਿਹੜਾ ਜਾਮ ਹੋ ਗਿਆ। ਧੰਨਵਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਿਸਾਨਾਂ ਦੀ ਕਿਰਤ ਕਰਨ ਵਾਲਿਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਦੀਨਪੁਰ ਦੇ ਗੰਦੇ ਪਾਣੀ ਦਾ ਪ੍ਰਬੰਧ ਕਰੋ, ਬੰਦ ਕਰੋ। ਇੱਥੋਂ ਦਾ ਲਾਣਾ ਪਾਣਾ ਮੁਰਦਾਬਾਦ, ਮੁਰਦਾਬਾਦ।